ਤੜਕਸਾਰ ਹੀ ਪਿਓ ਪੁੱਤ ਨੇ ਮਾਰ ਦਿੱਤੀ ਨਹਿਰ ਦੇ ਵਿੱਚ ਛਾਲ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਾਮਲਾ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਿਹਾ, ਜਿੱਥੇ ਤੜਕਸਾਰ ਪਿਓ ਪੁੱਤ ਵੱਲੋਂ ਨਹਿਰ 'ਚ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਤੁਹਾਨੂੰ ਦੱਸ ਦਈਏ ਕਿ ਐਨਡੀਆਰਐਫ ਦੀ ਜਿਹੜੀਆਂ ਟੀਮਾਂ ਨੇ ਬਠਿੰਡੇ ਤੋਂ ਸਪੈਸ਼ਲ ਤੌਰ ਦੇ ਉੱਤੇ ਆਈਆਂ ਨੇ, ਤਾਂ ਪਿਓ ਪੁੱਤ ਨੂੰ ਜਿਹੜੀ ਆ ਉਹ ਅ, ਲੱਭਣ ਦੀ ਕੋਸ਼ਿਸ਼ ਕਰਦੀ ਅ, ਕਰ ਕੀਤੀ ਜਾ ਰਹੀ ਹੈ। ਤਾਂ ਅ, ਤੁਹਾਨੂੰ ਦੱਸ ਦਈਏ ਕਿ ਰੈਸਕਿਊ ਆਪਰੇਸ਼ਨ ਲਗਾਤਾਰ ਚੱਲ ਰਿਹਾ ਹੈ ਤੇ ਹਜੇ ਕ- ਤੱਕ ਜਿਹੜੀ ਆ ਉਹਨਾਂ ਦੀ ਭਾਲ ਨਹੀਂ ਹੋ ਸਕੀ ਹੈ। ਤਾਂ ਇਸ ਵਿਚਾਲੇ ਜਿਹੜਾ ਅ, ਦੱਸਿਆ ਜਾ ਰਿਹਾ ਕਿ ਇਸ ਤੋਂ ਪਹਿਲਾਂ, ਛਾਲ ਮਾਰਨ ਤੋਂ ਪਹਿਲਾਂ ਅ, ਗੁਰਲਾਲ ਜ- ਜਿਹੜਾ ਪਿਓ ਦਾ ਨਾਂ ਗੁਰਲਾਲ ਦੱਸਿਆ ਜਾ ਰਿਹਾ ਹੈ, ਤਾਂ ਉਸਦੀ ਇ- ਇੱਕ ਜਿਹੜੀ ਪਹਿਲਾਂ ਵੀਡੀਓ ਵੀ ਅ, ਜਿਹੜੀ ਸਾਹਮਣੇ ਆਉਂਦੀ ਹੈ, ਮਰਨ ਤੋਂ ਪਹਿਲਾਂ ਇੱਕ ਵੀਡੀਓ ਬਣਾਈ ਜਾਂਦੀ ਹੈ, ਤਾਂ ਉਹਦੇ ਵੱਲੋਂ ਕਿਹਾ ਗਿਆ ਹੈ ਕਿ ਕੁਝ ਲੋਕ ਨੇ ਜਿਹੜੇ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਉਹਨਾਂ ਦੇ ਨਾਲ ਆਣ ਕੇ ਘਰ ਜਿਹੜਾ ਉਹ ਕਲੇਸ਼ ਕਰਦੇ ਨੇ। ਤੇ ਇਹ ਮਾਮਲਾ ਜਿਹੜਾ ਆ ਉਹ ਦੱਸਿਆ ਜਾ ਰਿਹਾ ਕਿ ਕਰਜ਼ੇ ਦਾ ਮਾਮਲਾ ਹੈ, ਕਿ ਕਰਜ਼ਾ ਸਿਰ ਤੇ ਜ਼ਿਆਦਾ ਹੋਣ ਦੇ ਕਾਰਨ ਤੇ ਪਰੇਸ਼ਾਨ ਰਹਿੰਦੇ ਸਨ, ਤਾਂ ਪਿਓ ਪੁੱਤਾਂ ਵੱਲੋਂ ਜਿਹੜੀ ਆ ਆਤਮ ਹੱਤਿਆ ਕਰਕੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਆ ਉਹ ਸਮਾਪਤ ਕਰ ਲਿੱਤੀ ਜਾਂਦੀ ਆ। ਤਾਂ ਲਗਾਤਾਰ ਜਿਹੜੀਆਂ ਟੀਮਾਂ ਨੇ, ਐਨਡੀਆਰਐਫ ਦੀ ਜਿਹੜੀਆਂ ਟੀਮਾਂ ਨੇ ਬਠਿੰਡੇ ਤੋਂ ਖਾਸ ਤੌਰ ਦੇ ਉੱਤੇ ਜਿਹੜੀਆਂ ਨੇ ਉਹ ਆਈਆਂ ਹੋਈਆਂ ਨੇ। ਤਾਂ ਅ, ਦੋਨੇ ਪਿਓ ਪੁੱਤ ਅ, ਦੀ ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਅ, ਚੰਗੇ ਭਲੇ ਘਰਾਂ ਦੇ ਜਿਹੜੇ ਉਹ ਲੱਗ ਰਹੇ ਨੇ, ਪਰ ਅ, ਜਦੋਂ ਕਹਿੰਦੇ ਨੇ ਕਿ ਕਾਲ ਸਿਰ ਤੇ ਬੈਠਾ ਹੋਵੇ ਤਾਂ ਕੁਝ ਵੀ ਜਿਹੜਾ ਉਹ ਸਮਝ ਨਹੀਂ ਆਉਂਦਾ। ਤਾਂ ਕੀ ਕੁਝ ਉਹਨਾਂ ਦੇ ਦਿਮਾਗ 'ਚ ਵਿੱਚ ਚੱਲਦਾ ਹੋਵੇਗਾ ਕਿ ਦੋਨਾਂ ਪਿਓ ਪੁੱਤਾਂ ਵੱਲੋਂ ਜਿਹੜੀ ਆ ਉਹ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਜਾਂਦੀ ਹੈ। ਤਾਂ ਟੀਮਾਂ ਲਗਾਤਾਰ ਉਹਨਾਂ ਨੂੰ ਲੱਭਣ ਦੀ ਜਿਹੜੀ ਆ ਉਹ ਕੋਸ਼ਿਸ਼ ਅ, ਕਰ ਰਹੀ ਹੈ। ਅ, ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਛਾਣਬੀਨ ਲਗਾਤਾਰ ਚੱਲ ਰਹੀਆਂ ਨੇ।